ਜਿਹੜਾ ਸੰਤ ਹੈ ਨਾ, ਇਹ ਦੋ ਚੀਜ਼ਾਂ ਦਾ ਇਕੱਠ ਹੈ। ਮੈਂ ਲਫ਼ਜ਼ ਵਾਰ-ਵਾਰ ਮੰਜੀ ਸਾਹਿਬ ਤੋਂ ਰਿਪੀਟ ਕਰਦਾ, ਇੱਥੇ ਵੀ ਕਰਾਂ। ਸੰਤ ਪਰਾਵੇ ਦਾ ਨਾਮ ਨਹੀਂ, ਆਪਾਂ ਪਰਾਵੇ ਤੇ ਯਕੀਨ ਕਰਦੇ ਹਾਂ। ਜੇ ਗਿੱਟਿਆਂ ਤੱਕ ਚੋਲਾ ਤੇ ਵੱਡਾ ਬਾਬਾ, ਜੇ ਗੋਡਿਆਂ ਤੱਕ ਤੇ ਬਾਬਾ ਛੋਟਾ ਬਾਬਾ ਦੂਜੇ ਨੰਬਰ ਤੇ। ਉਹ ਭਾਈ ਚੋਲਿਆਂ ਨਾਲ ਬਾਬਾ ਨਹੀਂ ਜੇ ਬਣਦਾ, ਦਰਜੀ ਦੀ ਮਰਜ਼ੀ ਹੋ ਸਕਦਾ ਗਿੱਟਿਆਂ ਤੋਂ ਗਾਂਹ ਕਰਦੇ, ਚੋਲਿਆਂ ਨਾਲ ਨਹੀਂ। ਸੰਤ ਦੀ ਵਿਆਖਿਆ ਆਪਾਂ ਪੜ੍ਹਦੇ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਸਾਸ ਦਾ ਅਰਥ ਹੁੰਦਾ ਸਵਾਸ ਲੈਂਦਿਆਂ, ਗਰਾਸ ਦਾ ਭਾਵ ਹੁੰਦਾ ਮੂੰਹ 'ਚ ਬੁਰਕੀ ਪਾਉਂਦਿਆਂ। ਤੁਸੀਂ ਮੇਰੇ ਭੈਣਾਂ ਭਰਾ ਬੈਠੇ, ਮੈਂ ਇੱਕ ਤੁਹਾਨੂੰ ਨਿੱਕਾ ਜਿਹਾ ਨੁਕਤਾ ਦੇ ਜਾਂ ਜੋ ਮੈਨੂੰ ਮਿਲਿਆ ਹੈ। ਬੜਾ ਸਾਦਾ, ਬੜਾ ਸੌਖਾ ਤੇ ਬੜਾ ਕੰਮ ਦਾ ਨੁਕਤਾ ਜੇ। ਉਹ ਕੀ? ਜਦੋਂ ਮੈਂ ਸੰਤ ਬਾਬਾ ਕਰਤਾਰ ਸਿੰਘ ਹਰਾ ਦੇ ਕੋਲ ਵਿਦਿਆ ਪੜ੍ਹਨ ਗਿਆ ਨਾ, ਨਾਰੰਗਵਾਲ ਮੈਂ ਰਲਿਆ ਜਥੇ ਵਿੱਚ, ਤੇ ਮੈਨੂੰ ਜਦੋਂ ਉਹਨਾਂ ਨਾਲ ਪਹਿਲੀ ਮੁਲਾਕਾਤ ਹੋਈ ਬਤੌਰੇ ਵਿਦਿਆਰਥੀ, ਪਈ ਉਤਰ ਦਾ ਸਾਡਾ ਪਰਿਵਾਰਕ ਸੰਬੰਧ ਸੀ, ਪਰ ਮੈਂ ਵਿਦਿਆ ਲੈਣ ਜਦੋਂ ਗਿਆ, ਮੈਨੂੰ ਕਹਿੰਦੇ ਪੁੱਤਰਾ ਦੋ ਗੱਲਾਂ ਦਾ ਚੇਤਾ ਰੱਖੀਂ। ਮੈਂ ਕਿਹਾ ਹੁਕਮ ਕਰੋ। ਇੱਕ ਤਾਂ ਬਾਬੇ ਠਾਕਰ ਸਿੰਘ ਦਾ ਬਚਨ ਨਹੀਂ ਮੋੜਨਾ, ਮੇਰੀ ਭਾਵੇਂ ਤੂੰ ਕਿਸੇ ਮੌਕੇ ਹਾਂ ਨਾ ਕਰਨੀ, ਤੇਰੀ ਮਰਜ਼ੀ, ਕੋਈ ਗੱਲ ਨਹੀਂ, ਤੂੰ ਆਪਣਾ। ਬਾਬੇ ਠਾਕਰ ਸਿੰਘ ਦਾ ਬਚਨ ਨਹੀਂ ਮੋੜਨਾ, ਤੇ ਇੱਕ ਪੁੱਤਰਾ ਸ਼ਲੋਕ ਕੰਠ ਕਰ ਲਾ। ਮੈਂ ਚੁੱਪ, ਕਿਉਂਕਿ ਮੈਨੂੰ ਅਜੇ ਬਹੁਤਾ ਗੁਰਮਤਿ ਦਾ ਸੋਝੀ ਨਹੀਂ ਸੀ। ਮੈਂ ਕਿਹਾ ਦੱਸੋ। ਕਹਿੰਦੇ ਜਦੋਂ ਵੀ ਤੂੰ ਆਪਣੇ ਜ਼ਬਾਨ ਤੇ ਕੋਈ ਚੀਜ਼ ਰੱਖਣੀ ਹੈ ਨਾ, ਉਦੋਂ ਸ਼ਲੋਕ ਲਾਜ਼ਮੀ ਪੜ੍ਹਨਾ। ਕਿਹੜਾ ਸ਼ਲੋਕ? ਕਾਮ ਕ੍ਰੋਧ ਔਰ ਲੋਭ ਮੋਹ। ਇਹ ਬੜੀ ਸਾਦੀ ਜਿਹੀ ਗੱਲ ਜੇ, ਬੜੇ ਕੰਮ ਦੀ ਗੱਲ ਜੇ ਪਿਆਰਿਓ, ਕੋਈ ਖਰਚਾ ਨਹੀਂ। ਦੁੱਧ ਪੀਂਦੇ ਹੋ, ਰੋਟੀ ਖਾਂਦੇ ਹੋ, ਪਾਣੀ ਪੀਂਦੇ ਹੋ, ਪ੍ਰਸ਼ਾਦਾ ਛਕਦੇ, ਕੋਈ ਬਹੁਤਾ ਟਾਈਮ ਨਹੀਂ। ਇਹ ਪੜ੍ਹਨਾ ਸ਼ਲੋਕ, ਕਾਮ ਕ੍ਰੋਧ ਔਰ ਲੋਭ ਮੋਹ ਬਿਨਸ ਜਾਏ ਅਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਮੈਂ ਬੇਨਤੀ ਕੀਤੀ ਕਿਉਂਕਿ ਮੈਨੂੰ ਸਮਝ ਨਹੀਂ ਸੀ। ਮੈਂ ਕਿਹਾ ਜੀ ਮੈਨੂੰ ਪੱਲੇ ਕੁਛ ਸਮਝ ਨਹੀਂ ਪਈ। ਕਹਿਣ ਲੱਗੇ ਪੁੱਤਰਾ ਇਸ ਅੰਨ ਜਲ ਦੇ ਨਾਲ ਬੰਦੇ ਦੇ ਅੰਦਰ ਤਾਕਤ ਆਉਂਦੀ, ਐਨਰਜੀ ਬਣਦੀ ਹੈ। ਇਹ ਸ਼ਲੋਕ ਦੇ ਅਰਥ ਨੇ ਅਨਵੇਂ ਕਰਕੇ ਮੈਂ ਕਰਾਂ। ਮੈਂ ਕਿਹਾ ਜੀ ਅਨਵੇਂ ਕਹਿੰਦਾ? ਕਹਿੰਦੇ ਜੀ ਉਹਨੂੰ ਪਹਿਲਾ ਅਰਥ ਕਰਕੇ ਤੇ ਮੁੜ ਕੇ ਦੂਜੇ ਬਾਅਦ 'ਚ ਕਰੀਦੇ ਨੇ, ਇਹਨੂੰ ਅਨਵੇਂ ਕਰਕੇ ਕਹਿੰਦੇ ਨੇ। ਕਰ ਪ੍ਰਸਾਦ ਗੁਰਦੇਵ, ਗੁਰੂ ਕੋਲ ਮੰਗਣਾ ਵੀ ਗੁਰੂ ਮਹਾਰਾਜ ਮੇਰੇ ਤੇ ਮਿਹਰ ਕਰ। ਕੀ ਕਰ ਪ੍ਰਸਾਦ ਗੁਰਦੇਵ, ਕਾਮ ਕ੍ਰੋਧ ਔਰ ਲੋਭ ਮੋਹ ਬਿਨਸ ਜਾਏ। ਮੈਂ ਅੰਨ ਖਾਣਾ ਕਿਤੇ ਕਾਮ ਨਾਲ ਮੇਰੀ ਬੁੱਧੀ ਭ੍ਰਿਸ਼ਟ ਨਾ ਹੋ ਜਾਏ, ਮੇਰੀ ਕ੍ਰੋਧ ਨਾਲ ਮ- ਮੱਤ ਨਾ ਮਾਰੀ ਜਾਏ, ਮੈਂ ਅੰਨ ਖਾ ਕੇ ਲਾਲਚੀ ਨਾ ਹੋ ਜਾਵਾਂ, ਇਸ ਅੰਨ ਦੇ ਹੰਕਾਰ ਹਾਵੀ ਨਾ ਹੋ ਜਾਏ। ਗੁਰੂ ਪਾਤਸ਼ਾਹ ਮੇਰੇ ਤੇ ਕਿਰਪਾ ਕਰੀਂ, ਮੈਂ ਅੰਨ ਖਾਣ ਲੱਗਾ, ਪਾਣੀ ਪੀਣ ਲੱਗਾ, ਦੁੱਧ ਪੀਣ ਲੱਗਾ, ਤੂੰ ਮਿਹਰ ਕਰੀਂ, ਇਸ ਅੰਨ ਦੇ ਨਾਲ ਮੇਰੀ ਬੁੱਧੀ ਭ੍ਰਿਸ਼ਟ ਨਾ ਹੋਵੇ।
ਜਿਹੜਾ ਸੰਤ ਹੈ ਨਾ, ਉਹ ਮੂੰਹ 'ਚ ਬੁਰਕੀ ਪਾਉਂਦਿਆਂ ਵੀ ਪ੍ਰਮਾਤਮਾ ਨੂੰ ਚੇਤੇ ਰੱਖਦਾ ਵੀ ਕਿਤੇ ਬੁਰਕੀ ਨੁਕਸਾਨ ਨਾ ਕਰਦੇ। ਸਵਾਸ ਲੈਂਦਿਆਂ ਵੀ ਉਹਨੂੰ ਚੇਤੇ ਕਰਦਾ, ਕਿਉਂਕਿ ਆ ਕਾਗਜ਼ ਆਪਾਂ ਨੋਟ ਵੇਹਨੇ ਹੈ ਤਾਂ ਕਾਗਜ਼ ਹੀ ਨਾ। ਜਿਹੜੇ ਕਾਗਜ਼ ਤੇ ਸਰਕਾਰ ਦੀ ਮੋਹਰ ਲੱਗੀ, ਉਹ ਨੋਟ ਬਣ ਗਿਆ, ਉਹ ਪੌਂਡ ਬਣ ਗਿਆ, ਉਹ ਡਾਲਰ ਬਣ ਗਿਆ, ਯੂਰੋ ਬਣ ਗਿਆ। ਤੇ ਜੇ ਮੋਹਰ ਨਹੀਂ ਨਾ, ਤੇ ਉਸ ਕਾਗਜ਼ ਦੀ ਕੋਈ ਵੈਲਿਊ ਨਹੀਂ। ਜਿਹੜੇ ਸਾਡੇ ਸਵਾਸ ਨੇ, ਇਹਨਾਂ ਦੀ ਕੋਈ ਕੀਮਤ ਨਹੀਂ। ਜੇ ਵਾਹਿਗੁਰੂ ਲਿਖਿਆ ਗਿਆ, ਸਾਡਾ ਸਵਾਸ ਕੀਮਤੀ। ਜੇ ਵਾਹਿਗੁਰੂ ਨਾ ਲਿਆ ਤੇ ਸਾਡਾ ਸਵਾਸ ਕਿਸੇ ਵੀ ਕੰਮ ਨਹੀਂ।